ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਨੱਥੋਕੇ ਦੇ ਵਿੱਚ ਗਲੀਆਂ ਨਾਲੀਆਂ ਦੀ ਸਫਾਈ ਹੋ ਰਹੀ ਹੈ। ਇਸ ਟਾਈਮ ਨਗਰ ਕੀਰਤਨ ਦਾ ਪ੍ਰੋਗਰਾਮ ਔਰ ਇਸ ਟਾਈਮ ਸਾਡੇ ਨਾਲ ਨਰੇਗਾ ਵਰਕਰ ਔਰ ਨਰੇਗਾ ਮੇਟ ਪੰਚਾਇਤ ਮੈਂਬਰ ਨੈਬ ਸਿੰਘ ਜੀ ਖੜੇ। ਉਹਨਾਂ ਨੂੰ ਇਹਨਾਂ ਤੋਂ ਪੁੱਛਦੇ ਹਾਂ, ਇਹ ਨਰੇਗਾ ਦਾ ਕੰਮ ਚੱਲ ਰਿਹਾ ਕਿ ਜਾਂ ਪਿੰਡ ਵੱਲੋਂ ਜਾਂ ਕੋਈ ਹੋਰ ਪ੍ਰੋਗਰਾਮ ਚੱਲ ਰਿਹਾ? ਨੈਬ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਾਰੀ ਸੰਗਤ ਨੂੰ ਪਿਆਰ ਭਰੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਇਹ ਜਿਹੜਾ ਜੀ ਆਪਣਾ ਸਫਾਈ ਦਾ ਕੰਮ ਹੈ, ਇਹ ਕਿਸ ਪੱਧਰ ਤੇ ਚੱਲ ਰਿਹਾ ਜੀ?
ਇਹ ਜੀ ਪਿੰਡ ਪੱਧਰ ਤੇ ਚੱਲ ਰਿਹਾ, ਕੋਈ ਨਰੇ ਨਰੇਗਾ ਦੇ ਅਧੀਨ ਨਹੀਂ ਚੱਲ ਰਿਹਾ। ਇਹ ਲੋਕ ਸੇਵਾ ਸੰਗਤ ਕਰ ਰਹੀ ਆ ਤੇ ਸਰਪੰਚ ਦੀ ਸਪੋਰਟ ਦੇ ਨਾਲ।
ਜੀ। ਸਮੂਹ ਨਗਰ ਪੰਚਾਇਤ ਦੇ ਸਹਿਯੋਗ ਨਾਲ ਚੱਲ ਰਿਹਾ ਜੀ?
ਹਾਂ। ਹਾਂਜੀ ਹਾਂਜੀ ਹਾਂਜੀ, ਕੋਈ ਇਹਦੇ 'ਚ ਦਿਹਾੜੀ ਦੱਪੇ ਦਾ ਸਾਡਾ ਰੋਲ ਨਹੀਂ ਗਾ।
ਹੁਣ ਸਾਡੇ ਨਾਲ ਇਸ ਟਾਈਮ ਮੇਟ ਅਮਨ ਕੌਰ ਵੀ ਖੜੇ ਉਹਨਾਂ। ਅਮਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਜਿਹੜਾ ਕੰਮ ਚੱਲ ਰਿਹਾ ਹੈ ਨਰੇਗਾ ਦੇ ਅਧੀਨ ਆ ਕਿ ਜਾਂ ਤੁਸੀਂ ਆਪਣੇ ਮਨੋਂ ਖੁਸ਼ੀ ਨਾਲ ਇਹ ਕੰਮ ਕਰ ਰਹੇ ਆ?
ਨਹੀਂ ਜੀ, ਇਹ ਸਾਡਾ ਕੰਮ ਨਰੇਗਾ ਤੋਂ ਬਿਨਾਂ ਹੈ ਜੀ।
ਜੀ।
ਅਸੀਂ ਇਹ ਕੰਮ ਅਸੀਂ ਪਿੰਡ ਦੀ ਭਲਾਈ ਦੇ ਲਈ ਕਰ ਰਹੇ ਹਾਂ। ਸਾਡੇ ਪਿੰਡ ਸੰਤਾਂ ਦੀ ਬਰਛੀ ਆ ਰਹੀ ਆ ਤੇ ਨਗਰ ਕੀਰਤਨ ਆ। ਉਹਦੇ ਹਾਂਜੀ, ਉਹਨਾਂ ਦੇ ਸਬੰਧ ਵਿੱਚ ਸਾਡੇ ਪਿੰਡ ਸਰਪੰਚ ਸਾਹਿਬ ਤੇ ਪੰਚਾਇਤ ਪੰਚਾਇਤ ਦੇ ਸਹਿਮਤੀ ਨਾਲ ਅਸੀਂ ਪਿੰਡ ਦੀ ਸਫਾਈ ਕਰ ਰਹੇ ਹਾਂ।
ਸੰਤ ਬਾਬਾ ਸੋਹਣ ਸਿੰਘ ਜੀ ਦੀ ਬਰਸੀ ਆ ਰਹੀ ਹੈ।
ਇਹ ਅਸੀਂ ਆਪਦੇ ਕੋਈ ਸਾਨੂੰ ਕਿਸੇ ਵੱਲੋਂ ਨਹੀਂ, ਸਾਡੀ ਲੇਬਰ ਆਪ ਇਹ ਕੰਮ ਦੀ ਜ਼ਿੰਮੇਵਾਰੀ ਆਪ ਆ, ਕਿਉਂਕਿ ਇਹ ਸਾਨੂੰ ਕੋਈ ਇਹਦਾ ਪੈਸਾ ਨਹੀਂ ਅਸੀਂ ਲੈਣਾ। ਅਸੀਂ ਲੋਕ ਸੇਵਾ ਕਰ ਰਹੇ ਹਾਂ ਆਪਦੇ ਪਿੰਡ ਦੇ ਵਿਕਾਸ ਲਈ।
ਹਾਂਜੀ, ਇਹ ਸਹੀ ਗੱਲ ਆ ਕਿ ਤੁਸੀਂ ਇਹ ਖੁਸ਼ੀ ਨਾਲ ਕਰ ਰਹੇ ਹੋ, ਕੋਈ ਪੈਸਾ ਨਹੀਂ ਲੈ ਰਹੇ ਜੀ ਇਹਦਾ?
ਬੋਲੋ ਬੋਲੋ ਭਾਈ।
ਜਮਾਂ ਬਿਲਕੁਲ ਸਹੀ ਆ। ਅਸੀਂ ਲੋਕ ਸੇਵਾ ਤੇ ਹੀ ਆ, ਕੋਈ ਨਰੇਗਾ ਪਾਰਟੀ ਦਾ ਕੋਈ ਅਧੀਨ ਨਹੀਂ ਹੈਗਾ ਸਾਨੂੰ।
ਧੰਨਵਾਦ ਆ, ਤੁਸੀਂ ਨਰੇਗਾ ਤੋਂ ਹਟ ਕੇ ਇਸ ਪਿੰਡ ਦੇ ਸਾਂਝੇ ਕੰਮਾਂ ਵਿੱਚ ਵੀ ਹਿੱਸਾ ਲੈ ਰਹੇ ਹੋ। ਮੈਂ ਉਮੀਦ ਕਰਦਾ ਕਿ ਤੁਹਾਡੀ ਇਹ ਜੋ ਕੰਮ ਕਰਨ ਦੀ ਭਾਵਨਾ ਹੈ ਬਹੁਤ ਵਧੀਆ। ਉਮੀਦ ਕਰਦਾ ਅੱਗੇ ਤੋਂ ਵੀ ਇਹ ਕੰਮ ਕਰਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਲੱਗੀਆਂ ਬੁੱਢੀਆਂ, ਗੱਭਰੂ ਵੀ ਲੱਗੇ, ਬੁੱਢੇ ਠੇਰੇ ਵੀ ਲੱਗੇ। ਅਸੀਂ ਸੇਵਾ ਚ ਅਸੀਂ ਬਾਬੇ ਸੋਹਣ ਸਿੰਘ ਦੀ ਬਰਛੀ ਦੇ ਵਿੱਚ ਤੰਦਰੁਸਤੀਆਂ ਦੇਵੇ ਬਾਬਾ ਸੋਹਣ ਸਿੰਘ।
ਨੈਬ ਸਿੰਘ ਜੀ, ਆਹ ਤੁਹਾਡੇ ਵਰਕਰ ਆ ਜਿਹੜੇ ਬਹੁਤ ਬਾਬੇ ਦੇ ਸੇਵਾ ਦੇ ਵਿੱਚ ਖੁਸ਼ ਆ।
ਹਾਂਜੀ।
ਬਹੁਤ ਖੁਸ਼ ਆ।
ਹਾਂਜੀ ਹਾਂਜੀ।
ਬਾਬੇ ਸੇਵਾ ਚ ਤੇ ਬਾਬਾ ਸਾਡੇ ਪਿੰਡ ਤੇ ਠੰਡ ਵਰਸਾਵੇ।
ਠੰਡ ਵਰਸਾਊ ਬਾਬਾ।